ਕਹਿੰਦੇ ਨੇ ਕਿ ਇਹ ਮਨ ਹੈ, ਇਸ ਦਾ ਕੋਈ ਪਤਾ ਨਹੀਂ ਇਹ ਕਿੱਥੇ ਫਿਸਲ ਜਾਵੇ, ਇਹ ਤੁਹਾਡੇ ਕੋਲੋਂ ਕੀ ਕਰਵਾ ਦੇਵੇ ਜੋ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਸੋਚਿਆ ਵੀ ਨਹੀਂ ਹੁੰਦਾ, ਇਹ ਮਨ ਉਹ ਵੀ ਕਰਵਾ ਦਿੰਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਛੋਟੀ ਜੀ ਕਹਾਣੀ, ਸੁਨੇਹਾ ਬਹੁਤ ਵੱਡਾ ਹੈ। ਕਹਾਣੀ ਇੱਕ ਦੁਕਾਨਦਾਰ ਦੀ। ਦੁਕਾਨਦਾਰ ਦੇ ਨਾਲ ਇੱਕ ਆਲੂ ਪਿਆਜ਼ਾਂ ਵਾਲੇ ਦੀ ਦੁਕਾਨ ਸੀ। ਇੱਕ ਦਿਨ ਆਲੂ ਪਿਆਜ਼ਾਂ ਵਾਲੇ ਨੂੰ ਕੁਝ ਕੰਮ ਹੋ ਗਿਆ ਤਾਂ ਉਹ ਉਸ ਦੁਕਾਨਦਾਰ ਕੋਲ ਆਇਆ ਤੇ ਉਸ ਨੂੰ ਕਹਿਣ ਲੱਗਾ ਕਿ ਭਾਈ ਸਾਹਿਬ, ਮੈਨੂੰ 15-20 ਮਿੰਟ ਕਿਤੇ ਕੰਮ ਹੈ ਤੇ ਮੈਂ ਹੁਣ ਦੁਕਾਨ ਕਿੱਥੋਂ ਬੰਦ ਕਰਾਂਗਾ, ਕਿਉਂਕਿ ਸਾਰਾ ਸਮਾਨ ਬਾਹਰ ਪਿਆ, ਇਸ ਨੂੰ ਫਿਰ ਅੰਦਰ ਕਰਾਂਗਾ, ਫਿਰ ਬਾਹਰ ਕੱਢਾਂਗਾ। ਉਸ ਤੋਂ ਬਿਹਤਰ ਇਹ ਹੈ ਕਿ ਤੁਸੀਂ ਮੇਰੀ ਦੁਕਾਨ ਦੀ ਨਿਗਾਹ ਰੱਖ ਲੈਣਾ, ਜੇ ਕੋਈ ਗਾਹਕ ਆਇਆ ਤਾਂ ਦੇਖ ਲੈਣਾ। ਜਦੋਂ ਆਲੂ ਪਿਆਜ਼ਾਂ ਵਾਲਾ ਚਲਿਆ ਗਿਆ ਤਾਂ ਉਹ ਦੁਕਾਨਦਾਰ ਆਲੂ ਪਿਆਜ਼ਾਂ ਵਾਲੀ ਦੁਕਾਨ ਦੇ ਵਿੱਚ ਗਿਆ ਤਾਂ ਉਸ ਨੇ ਦੇਖਿਆ ਕਿ ਉੱਥੇ ਆਲੂਆਂ ਦੇ 12 ਗੱਟੇ ਪਏ ਸਨ। ਤਾਂ ਉਸ ਦੇ ਮਨ ਦੇ ਵਿੱਚ ਬੇਈਮਾਨੀ ਆ ਗਈ। ਉਸ ਨੇ ਆਪਣੇ ਨੌਕਰ ਨੂੰ ਬੁਲਾਇਆ ਤੇ ਕਿਹਾ ਕਿ ਇੱਕ ਗੱਟਾ ਚੁੱਕ ਲੈ ਤੇ ਦੁਕਾਨ ਦੇ ਵਿੱਚ ਰੱਖ ਦੇ। ਤਾਂ ਨੌਕਰ ਨੇ ਇੱਕ ਗੱਟਾ ਚੱਕ ਲਿਆ, ਚੁੱਕ ਕੇ ਦੁਕਾਨ ਦੇ ਵਿੱਚ ਰੱਖ ਦਿੱਤਾ। ਜਦੋਂ 20 ਮਿੰਟਾਂ ਬਾਅਦ ਆਲੂ ਪਿਆਜ਼ਾਂ ਵਾਲਾ ਮੁੜਿਆ ਤਾਂ ਉਸ ਨੇ ਦੁਕਾਨ ਦੇ ਵਿੱਚ ਦੇਖਿਆ ਕਿ ਇੱਕ ਆਲੂਆਂ ਦਾ ਗੱਟਾ ਘੱਟ ਹੈ। ਉਹ ਉਸ ਦੁਕਾਨਦਾਰ ਕੋਲ ਗਿਆ ਤੇ ਦੁਕਾਨਦਾਰ ਨੂੰ ਕਹਿਣ ਲੱਗਾ ਕਿ ਕੋਈ ਗਾਹਕ ਆਇਆ ਸੀ, ਕੋਈ ਆਲੂਆਂ ਦਾ ਗੱਟਾ ਲੈ ਕੇ ਗਿਆ? ਪਰ ਦੁਕਾਨਦਾਰ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਕੋਈ ਨਹੀਂ ਆਇਆ। ਪਰ ਆਲੂ ਪਿਆਜ਼ਾਂ ਵਾਲੇ ਨੂੰ ਪਤਾ ਸੀ ਕਿ ਗੱਟੇ 12 ਸਨ, ਇੱਕ ਘੱਟ ਹੈ, ਹੁਣ 11 ਨੇ। ਤਾਂ ਆਲੂ ਪਿਆਜ਼ਾਂ ਵਾਲੇ ਨੂੰ ਸ਼ੱਕ ਹੋਇਆ ਕਿ ਇੱਕ ਆਲੂਆਂ ਦਾ ਗੱਟਾ ਇਸ ਦੁਕਾਨਦਾਰ ਨੇ ਚੱਕਿਆ। ਤਾਂ ਉਸ ਨੇ ਦੁਕਾਨਦਾਰ ਦੇ ਨੌਕਰ ਨੂੰ ਕੁਝ ਲਾਲਚ ਦੇ ਕੇ ਪੁੱਛ ਲਿਆ ਕਿ ਆਲੂ ਦਾ ਗੱਟਾ ਕਿੱਧਰ ਗਿਆ? ਤਾਂ ਨੌਕਰ ਨੇ ਦੱਸ ਦਿੱਤਾ ਕਿ ਆਲੂਆਂ ਦਾ ਗੱਟਾ ਮੇਰੇ ਮਾਲਕ ਨੇ ਹੀ ਤੁਹਾਡੀ ਦੁਕਾਨ ਦੇ ਵਿੱਚੋਂ ਚੁਕਾਇਆ। ਆਲੂ ਪਿਆਜ਼ਾਂ ਵਾਲੇ ਨੇ ਫੇਰ ਦੁਕਾਨਦਾਰ ਨੂੰ ਕਿਹਾ ਕਿ ਤੁਸੀਂ ਆਲੂਆਂ ਦਾ ਗੱਟਾ ਚੱਕਿਆ, ਉਹ ਮੇਰਾ ਵਾਪਸ ਕਰ ਦਿਓ। ਪਰ ਉਹ ਦੁਕਾਨਦਾਰ ਮੰਨਣ ਨੂੰ ਤਿਆਰ ਨਹੀਂ ਸੀ। ਉਸ ਤੋਂ ਬਾਅਦ ਉਹ ਆਲੂ ਪਿਆਜ਼ਾਂ ਵਾਲਾ ਥਾਣੇ ਦੇ ਵਿੱਚ ਚਲਿਆ ਗਿਆ। ਥਾਣੇ ਦੇ ਵਿੱਚ ਉਸ ਨੇ ਥਾਣੇਦਾਰ ਨੂੰ ਕਿਹਾ ਕਿ ਉਸ ਦੁਕਾਨਦਾਰ ਨੇ ਮੇਰੀ ਦੁਕਾਨ ਦੇ ਵਿੱਚੋਂ ਆਲੂਆਂ ਦਾ ਗੱਟਾ ਚੱਕ ਲਿਆ। ਪਰ ਥਾਣੇਦਾਰ ਮੰਨਣ ਨੂੰ ਤਿਆਰ ਨਹੀਂ ਸੀ। ਥਾਣੇਦਾਰ ਕਹਿ ਰਿਹਾ ਸੀ ਕਿ ਉਹ ਬੰਦਾ ਇੱਦਾਂ ਨਹੀਂ ਕਰ ਸਕਦਾ।
ਪਰ ਆਲੂ ਪਿਆਜ਼ਾਂ ਵਾਲਾ ਥਾਣੇਦਾਰ ਨੂੰ ਕਹਿ ਰਿਹਾ ਸੀ ਕਿ ਉਸ ਨੇ ਹੀ ਆਲੂਆਂ ਦਾ ਗੱਟਾ ਚੱਕਿਆ। ਤੇ ਫਿਰ ਆਲੂ ਪਿਆਜ਼ਾਂ ਵਾਲੇ ਨੇ ਉਸ ਦੁਕਾਨਦਾਰ ਦੇ ਨੌਕਰ ਨੂੰ ਬੁਲਾਇਆ ਤੇ ਥਾਣੇਦਾਰ ਦੇ ਸਾਹਮਣੇ ਕੀਤਾ। ਤਾਂ ਨੌਕਰ ਨੇ ਕਿਹਾ ਕਿ ਹਾਂ, ਮੇਰੇ ਮਾਲਕ ਨੇ ਹੀ ਇਹਨਾਂ ਦੀ ਦੁਕਾਨ ਦੇ ਵਿੱਚੋਂ ਆਲੂਆਂ ਦਾ ਗੱਟਾ ਚੁਕਾਇਆ। ਤਾਂ ਥਾਣੇਦਾਰ ਨੇ ਉਸ ਦੁਕਾਨਦਾਰ ਨੂੰ ਬੁਲਾ ਲਿਆ ਤੇ ਦੁਕਾਨਦਾਰ ਨੂੰ ਜਦੋਂ ਪੁੱਛਿਆ ਤਾਂ ਦੁਕਾਨਦਾਰ ਬੜਾ ਸ਼ਰਮਿੰਦਾ ਹੋਇਆ ਤੇ ਉਸ ਨੇ ਕਿਹਾ ਕਿ ਹਾਂ, ਮੈਂ ਹੀ ਇਸ ਦੀ ਦੁਕਾਨ ਦੇ ਵਿੱਚੋਂ ਆਲੂਆਂ ਦਾ ਗੱਟਾ ਚੱਕਿਆ। ਪਰ ਆਲੂ ਪਿਆਜ਼ਾਂ ਵਾਲਾ ਥਾਣੇਦਾਰ ਨੂੰ ਪੁੱਛ ਰਿਹਾ ਸੀ ਕਿ ਥਾਣੇਦਾਰ ਸਾਹਿਬ, ਮੈਂ ਤੁਹਾਨੂੰ ਬਹੁਤ ਕਿਹਾ ਕਿ ਉਸ ਨੇ ਮੇਰੀ ਦੁਕਾਨ ਦੇ ਵਿੱਚੋਂ ਆਲੂਆਂ ਦਾ ਗੱਟਾ ਚੱਕਿਆ, ਪਰ ਤੁਸੀਂ ਕਿਉਂ ਨਹੀਂ ਮੰਨੇ? ਤਾਂ ਥਾਣੇਦਾਰ ਨੇ ਕਿਹਾ ਕਿ ਮੈਂ ਇਸ ਲਈ ਯਕੀਨ ਨਹੀਂ ਮੰਨ ਰਿਹਾ ਸੀ ਕਿ ਇਹ ਬੰਦਾ ਤਾਂ ਲੱਖਾਂ ਰੁਪਇਆਂ ਦੇ ਗਹਿਣਿਆਂ ਤੇ ਵੀ ਨਹੀਂ ਫਿਸਲਿਆ, ਕਿਉਂਕਿ ਇੱਕ ਵਾਰ ਕਿਸੇ ਦੀ ਕੁੜੀ ਦਾ ਵਿਆਹ ਸੀ ਤੇ ਉਹਨਾਂ ਨੇ ਗਹਿਣੇ ਬਣਵਾਏ ਸੀ। ਉਹ ਗਹਿਣੇ ਉਹਨਾਂ ਤੋਂ ਰਸਤੇ ਵਿੱਚ ਡਿੱਗ ਪਏ ਤੇ ਇਸ ਬੰਦੇ ਨੂੰ ਮਿਲ ਗਏ। ਉਹ ਮੇਰੇ ਕੋਲ ਰਪਟ ਲਿਖਾ ਕੇ ਗਏ ਤੇ ਉਸ ਤੋਂ ਬਾਅਦ ਜਦੋਂ ਇਸ ਦੁਕਾਨਦਾਰ ਨੂੰ ਉਹ ਗਹਿਣੇ ਮਿਲ ਗਏ ਤਾਂ ਇਸ ਨੇ ਉਹਨਾਂ ਦੇ ਘਰ ਦਾ ਪਤਾ ਪੁੱਛ ਕੇ ਉਹ ਗਹਿਣੇ ਉਹਨਾਂ ਨੂੰ ਵਾਪਸ ਕੀਤੇ ਤੇ ਉਹ ਪਰਿਵਾਰ ਜਿਸ ਦੇ ਗਹਿਣੇ ਡਿੱਗੇ ਸਨ ਉਹ ਮੈਨੂੰ ਦੱਸ ਕੇ ਗਿਆ ਕਿ ਸਾਡੇ ਗਹਿਣੇ ਮਿਲ ਗਏ ਤੇ ਸਾਨੂੰ ਉਹ ਗਹਿਣੇ ਇਸ ਭਲੇ ਪੁਰਸ਼ ਨੇ ਵਾਪਸ ਕੀਤੇ ਨੇ। ਇਸ ਲਈ ਮੈਂ ਇਹ ਨਹੀਂ ਮੰਨ ਰਿਹਾ ਸੀ ਕਿ ਇਹ ਬੰਦਾ ਜਿਸ ਨੇ ਲੱਖਾਂ ਰੁਪਏ ਦੇ ਗਹਿਣੇ ਵਾਪਸ ਕਰ ਦਿੱਤੇ, ਇਹ 200-400 ਰੁਪਏ ਦੀ ਆਲੂਆਂ ਦੀ ਬੋਰੀ ਤੇ ਕਿਵੇਂ ਫਿਸਲ ਸਕਦਾ ਹੈ, ਇਹ ਆਲੂਆਂ ਦੀ ਬੋਰੀ ਕਿਵੇਂ ਚੱਕ ਸਕਦਾ ਹੈ। ਤਾਂ ਦੁਕਾਨਦਾਰ ਰੋਣ ਲੱਗਾ ਤੇ ਦੁਕਾਨਦਾਰ ਨੇ ਕਿਹਾ ਕਿ ਥਾਣੇਦਾਰ ਸਾਹਿਬ, ਜਿਸ ਦਿਨ ਮੈਨੂੰ ਗਹਿਣੇ ਲੱਭੇ ਸਨ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਮੱਥਾ ਟੇਕ ਕੇ ਆ ਰਿਹਾ ਸੀ ਤੇ ਰਸਤੇ ਦੇ ਵਿੱਚ ਜਦੋਂ ਮੈਨੂੰ ਗਹਿਣੇ ਮਿਲੇ ਤਾਂ ਮੈਂ ਸੋਚਿਆ ਕਿ ਇਹ ਜਿਸ ਦੀ ਵੀ ਇਮਾਨਤ ਹੈ ਉਸ ਕੋਲ ਪਹੁੰਚਣੀ ਚਾਹੀਦੀ ਹੈ ਤੇ ਮੈਂ ਉਹ ਗਹਿਣੇ ਉਸ ਦੇ ਸਹੀ ਮਾਲਕਾਂ ਤੱਕ ਪਹੁੰਚਾਏ ਤੇ ਮੈਂ ਉਹ ਗਹਿਣੇ ਉਸ ਪਰਿਵਾਰ ਤੱਕ ਪਹੁੰਚਾਏ। ਤੇ ਅੱਜ ਪਤਾ ਨਹੀਂ ਮੇਰੀ ਬੁੱਧੀ ਨੂੰ ਕੀ ਹੋ ਗਿਆ, ਮੇਰੇ ਮਨ ਦੇ ਵਿੱਚ ਇਹ ਆਲੂਆਂ ਦੇ ਗੱਟੇ ਪਿੱਛੇ ਹੀ ਬੇਈਮਾਨੀ ਆ ਗਈ। ਸੋ ਬਾਈ ਜੀ, ਕਹਿਣ ਦਾ ਮਤਲਬ ਇਹ ਹੈ, ਕਹਾਣੀ ਬਹੁਤ ਛੋਟੀ ਹੈ, ਸੁਨੇਹਾ ਬਹੁਤ ਵੱਡਾ ਹੈ ਕਿ ਚੰਗੀਆਂ ਗੱਲਾਂ ਦਾ ਮਨ ਦੇ ਉੱਤੇ ਚੰਗਾ ਅਸਰ ਹੁੰਦਾ ਹੈ, ਜ਼ਿੰਦਗੀ ਦੇ ਉੱਤੇ ਚੰਗਾ ਪ੍ਰਭਾਵ ਹੁੰਦਾ ਹੈ। ਸੋ ਤਾਂ ਹੀ ਕਹਿੰਦੇ ਨੇ ਕਿ ਜਿਹੇ ਜੀ ਸੰਗਤ ਉਹੋ ਜੀ ਰੰਗਤ। ਜਿੱਦਾਂ ਦੀ ਤੁਸੀਂ ਸੰਗਤ ਕਰਦੇ ਹੋ, ਤੁਹਾਡੀ ਜ਼ਿੰਦਗੀ ਵੀ ਉੱਦਾਂ ਦੀ ਹੋ ਜਾਂਦੀ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।